ਰਿਹਾਈ ਤੋਂ ਬਾਅਦ Sarbjit Kaur ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ। Sarbjit Kaur ਦੇ ਵੱਲੋਂ ਆਪਣੇ ਵਕੀਲ ਦਾ ਧੰਨਵਾਦ ਕੀਤਾ ਗਿਆ ਹੈ। ਮੇਰੇ ਵਕੀਲ ਨੇ ਮੇਰੀ ਮਦਦ ਕੀਤੀ ਤਾਂ ਮੈਂ ਰਿਹਾਅ ਹੋਈ। ਤਾਂ Sarbjit Kaur ਨੂੰ ਰਿਹਾਅ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਦਾ ਪਹਿਲਾ ਬਿਆਨ ਸਾਹਮਣੇ ਆਇਆ। ਰਿਹਾਈ ਤੋਂ ਬਾਅਦ ਵਕੀਲ ਦਾ ਸਰਬਜੀਤ ਦੇ ਵੱਲੋਂ ਧੰਨਵਾਦ ਕੀਤਾ ਗਿਆ। ਸਰਬਜੀਤ ਦਾ ਕਹਿਣਾ ਕਿ ਮੇਰੇ ਵਕੀਲ ਨੇ ਮੇਰੀ ਮਦਦ ਕੀਤੀ ਤੇ ਮੈਂ ਰਿਹਾਅ ਹੋਈ ਹਾਂ। ਤਾਂ Sarbjit Kaur ਨੂੰ ਦਾ ਰਿਹਾਈ ਤੋਂ ਬਾਅਦ ਪਹਿਲਾ ਬਿਆਨ ਸਾਹਮਣੇ ਆਇਆ ਹੈ। Sarbjit Kaur ਨੇ ਆਪਣੇ ਵਕੀਲ ਦਾ ਰਿਹਾਈ ਤੋਂ ਬਾਅਦ ਧੰਨਵਾਦ ਕੀਤਾ ਹੈ। ਮੇਰੇ ਵਕੀਲ ਭਰਾ ਨੇ ਮੇਰੀ ਮਦਦ ਕੀਤੀ ਤੇ ਮੈਂ ਰਿਹਾਅ ਹੋਈ। Sarbjit Kaur ਦੇ ਵੱਲੋਂ ਵਕੀਲ ਦਾ ਧੰਨਵਾਦ ਕੀਤਾ ਗਿਆ।
ਸਲਾਮ ਅਲੈਕੁਮ ਜੀ, ਨੂਰ ਹੁਸੈਨ ਮੈਂ, ਨਾਸਰ ਹੁਸੈਨ। ਤੇ ਬਾਕੀ ਮੈਂ ਬਹੁਤ ਵਧੀਆ ਪਾਕਿਸਤਾਨ ਵਿੱਚ। ਤੇ ਹਸਨ ਬਾਦਸ਼ਾਹ ਮੇਰੇ ਵਕੀਲ ਜਿਹੜਾ ਸ਼ੇਖੂਪੁਰ ਦੇ ਆ, ਉਹ ਮੇਰੇ ਬ੍ਰਦਰ ਹੈ ਤੇ ਉਹਨਾਂ ਨੇ ਮੇਰਾ ਕੇਸ ਹਰ ਥਾਂ ਤੋਂ ਜਿੱਤ ਕੇ ਤੇ ਮੈਨੂੰ ਅੱਜ ਬਾਹਰ ਲੈ ਆਏ ਦਾਰੁਲ ਅਮਾਨ ਵਿੱਚ ਜੀ। Thank you.
ਤੇ ਸ਼ੈਲਟਰ ਅਹਿਮਦ ਹਸਨ ਪਾਸ਼ਾ, ਠੀਕ ਹੈ, thank you sir. ਤੇ ਸਾਡੇ ਨਾਲ ਹਾਂਜੀ।
Ahmad Hasan Pasha. Thank you ਮੇਰੇ ਵੀਰ।
ਤੇ ਖੁਸ਼ ਹਾਂ ਅਸੀਂ ਬਹੁਤ।
ਮੈਂ ਆਪਣੇ ਵੀਰ ਦੀ ਗੱਡੀ ਦੇ ਵਿੱਚ ਬੈਠੀ, ਮੈਨੂੰ ਲੈ ਕੇ ਆਏ ਆ ਖੁਦ ਔਰ ਮੈਨੂੰ ਘਰ ਤੱਕ ਛੱਡ ਕੇ ਆਉਣਗੇ।
ਹਾਂਜੀ।
ਤਾਂ Sarbjit Kaur ਨੂੰ ਪਾਕਿਸਤਾਨ ਦੇ ਵਿੱਚ ਜੋ ਮਹਿਲਾ ਸ਼ੈਲਟਰ ਹੋਮ ਤੋਂ ਰਿਹਾਅ ਕਰ ਦਿੱਤਾ ਗਿਆ, ਜਿਸ ਤੋਂ ਬਾਅਦ Sarbjit Kaur ਦਾ ਪਹਿਲਾ ਬਿਆਨ ਸਾਹਮਣੇ ਆਇਆ। ਉਸ ਦੇ ਵੱਲੋਂ ਆਪਣੇ ਵਕੀਲ ਦਾ ਧੰਨਵਾਦ ਕੀਤਾ ਗਿਆ। ਦੱਸ ਦਈਏ ਕਿ ਪਾਕਿਸਤਾਨ ਦੇ ਵਿੱਚ ਗਈ ਸੀ ਜਥੇ ਦੇ ਨਾਲ, ਉਸ ਤੋਂ ਬਾਅਦ ਗੱਲ ਸਾਹਮਣੇ ਆਈ ਸੀ ਕਿ Sarbjit Kaur ਦੇ ਵੱਲੋਂ ਉੱਥੇ ਆਪਣਾ ਨਾਮ ਬਦਲਿਆ ਗਿਆ, ਤਾਂ ਜਿਸ ਤੋਂ ਬਾਅਦ ਪਾਕਿਸਤਾਨ ਦੇ ਹੀ ਇੱਕ ਸ਼ਖਸ ਦੇ ਨਾਲ Sarbjit Kaur ਦੇ ਵੱਲੋਂ ਵਿਆਹ ਕਰਵਾ ਲਿਆ ਗਿਆ ਸੀ। ਤਾਂ ਲਗਾਤਾਰ ਇਹ ਮੁੱਦਾ ਭਖਿਆ। ਤਾਂ ਜੋ ਪਾਕਿਸਤਾਨ ਦੇ ਵਿੱਚ ਮਹਿਲਾ ਸ਼ੈਲਟਰ ਹੋਮ ਦੇ ਵਿੱਚ Sarbjit Kaur ਨੂੰ ਰੱਖਿਆ ਗਿਆ ਸੀ, ਤਾਂ ਹੁਣ ਰਿਹਾਅ ਹੋਣ ਤੋਂ ਬਾਅਦ Sarbjit Kaur ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ। ਤਾਂ ਰਿਹਾਈ ਤੋਂ ਬਾਅਦ ਵਕੀਲ ਦਾ ਸਰਬਜੀਤ ਦੇ ਵੱਲੋਂ ਧੰਨਵਾਦ ਕੀਤਾ ਗਿਆ। Sarbjit Kaur ਦਾ ਕਹਿਣਾ ਕਿ ਮੇਰੇ ਵਕੀਲ ਭਰਾ ਨੇ ਮੇਰੀ ਮਦਦ ਕੀਤੀ ਤਾਂ ਮੈਂ ਰਿਹਾਅ ਹੋਈ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ Sarbjit Kaur ਦੀ ਇੱਕ ਜੋ ਤਸਵੀਰ ਵੀ ਸਾਹਮਣੇ ਆਈ ਸੀ, ਤਾਂ ਤਸਵੀਰ ਦੇ ਵਿੱਚ Sarbjit Kaur ਕਾਫੀ ਖੁਸ਼ ਨਜ਼ਰ ਆਈ ਸੀ। ਤਾਂ ਹੁਣ Sarbjit Kaur ਦੇ ਵੱਲੋਂ ਆਪਣੇ ਵਕੀਲ ਦਾ ਧੰਨਵਾਦ ਕੀਤਾ ਗਿਆ ਹੈ। Sarbjit Kaur ਦਾ ਕਹਿਣਾ ਹੈ ਕਿ ਮੇਰੇ ਵਕੀਲ ਭਰਾ ਨੇ ਮੇਰੀ ਮਦਦ ਕੀਤੀ ਤਾਂ ਮੈਂ ਰਿਹਾਅ ਹੋਈ। ਤਾਂ ਲਾਹੌਰ ਦੇ ਮਹਿਲਾ ਸ਼ੈਲਟਰ ਹੋਮ ਤੋਂ Sarbjit Kaur ਰਿਹਾਅ ਹੋਈ, ਜਿਸ ਤੋਂ ਬਾਅਦ ਵਕੀਲ ਦਾ Sarbjit Kaur ਦੇ ਵੱਲੋਂ ਧੰਨਵਾਦ ਕੀਤਾ ਗਿਆ।
ਤਾਂ ਦੱਸ ਦਈਏ ਕਿ Sarbjit Kaur ਪਾਕਿਸਤਾਨ ਦੇ ਵਿੱਚ ਜਾ ਕੇ ਉਸ ਦੇ ਵੱਲੋਂ ਆਪਣਾ ਨਾਮ ਬਦਲ ਲਿਆ ਗਿਆ ਸੀ, ਤਾਂ ਨੂਰ ਹੁਸੈਨ ਬਣ ਗਈ ਸੀ Sarbjit Kaur. ਤਾਂ ਰਿਹਾਅ ਹੋਈ ਹੈ ਹੁਣ ਲਾਹੌਰ ਦੇ ਵਿੱਚ ਜੋ ਮਹਿਲਾ ਸ਼ੈਲਟਰ ਹੋਮ ਹੈ ਉਸ ਤੋਂ Sarbjit Kaur ਰਿਹਾਅ ਹੋਈ ਹੈ। ਤਾਂ ਰਿਹਾਅ ਹੋਣ ਤੋਂ ਬਾਅਦ Sarbjit Kaur ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ। Sarbjit Kaur ਨੇ ਆਪਣੇ ਵਕੀਲ ਦਾ ਧੰਨਵਾਦ ਕੀਤਾ। ਇਸ ਤੋਂ ਪਹਿਲਾਂ ਜੋ ਸਰਬਜੀਤ ਦੀ ਇੱਕ ਤਸਵੀਰ ਵੀ ਸਾਹਮਣੇ ਆਈ ਸੀ, ਵਕੀਲ ਦੇ ਨਾਲ ਉਹ ਤਸਵੀਰ ਸੀ। ਤਾਂ ਰਿਹਾਅ ਹੋਣ ਤੋਂ ਬਾਅਦ ਸਰਬਜੀਤ ਨੇ ਵਕੀਲ ਦਾ ਧੰਨਵਾਦ ਕੀਤਾ। ਉਸ ਦਾ ਕਹਿਣਾ ਕਿ ਮੇਰੇ ਵਕੀਲ ਭਰਾ ਨੇ ਮੇਰੀ ਮਦਦ ਕੀਤੀ ਤੇ ਮੈਂ ਰਿਹਾਅ ਹੋਈ। ਤਾਂ Sarbjit Kaur ਉਰਫ ਨੂਰ ਹੁਸੈਨ ਲਾਹੌਰ ਦੇ ਮਹਿਲਾ ਸ਼ੈਲਟਰ ਹੋਮ ਤੋਂ ਰਿਹਾਅ ਹੋਈ ਹੈ। ਤਾਂ ਰਿਹਾਅ ਹੋਣ ਤੋਂ ਬਾਅਦ ਉਸਦੀ ਪਾਕਿਸਤਾਨ ਤੋਂ ਇੱਕ ਨਵੀਂ ਤਸਵੀਰ ਹੈ ਉਹ ਵੀ ਸਾਹਮਣੇ ਆਈ। ਤਾਂ ਹੁਣ ਰਿਹਾਅ ਹੋਣ ਤੋਂ ਬਾਅਦ Sarbjit Kaur ਦਾ ਬਿਆਨ ਵੀ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹ ਵਕੀਲ ਦਾ ਧੰਨਵਾਦ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਰਿਹਾਅ ਹੋਣ ਤੋਂ ਬਾਅਦ ਪਹਿਲਾ ਜੋ ਬਿਆਨ ਹੈ ਉਹ Sarbjit Kaur ਉਰਫ ਨੂਰ ਹੁਸੈਨ ਦਾ ਜੋ ਬਿਆਨ ਹੈ ਉਹ ਸਾਹਮਣੇ ਆਇਆ ਹੈ। ਤਾਂ ਜੋ ਲਾਹੌਰ ਦਾ ਸ਼ੈਲਟਰ ਹੋਮ ਹੈ, ਮਹਿਲਾ ਸ਼ੈਲਟਰ ਹੋਮ, ਉਸ ਤੋਂ Sarbjit Kaur ਨੂੰ ਰਿਹਾਅ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਪੰਜਾਬ ਤੋਂ ਸਿੱਖ ਜਥੇ ਦੇ ਨਾਲ Sarbjit Kaur ਪਾਕਿਸਤਾਨ ਗਈ ਸੀ, ਪਰ ਜਥਾ ਵਾਪਸ ਆ ਗਿਆ, ਪਰ ਜਥੇ ਦੇ ਨਾਲ Sarbjit Kaur ਵਾਪਸ ਨਹੀਂ ਪਰਤੀ ਸੀ। ਬਾਅਦ ਦੇ ਵਿੱਚ ਸਾਹਮਣੇ ਆਇਆ ਕਿ Sarbjit Kaur ਨੇ ਪਾਕਿਸਤਾਨ ਜਾ ਕੇ ਉੱਥੋਂ ਦੇ ਇੱਕ ਸ਼ਖਸ ਦੇ ਨਾਲ ਵਿਆਹ ਕਰਵਾ ਲਿਆ, ਤਾਂ ਆਪਣਾ ਨਾਮ ਵੀ ਉਸ ਦੇ ਵੱਲੋਂ ਬਦਲ ਲਿਆ ਗਿਆ, ਨੂਰ ਹੁਸੈਨ ਬਣ ਗਈ ਸੀ Sarbjit Kaur. ਤਾਂ ਇਹ ਮਾਮਲਾ ਲਗਾਤਾਰ ਭਖਿਆ, ਜਿਸ ਤੋਂ ਬਾਅਦ ਜੋ Sarbjit Kaur ਹੈ ਉਸ ਨੂੰ ਲਾਹੌਰ ਦੇ ਮਹਿਲਾ ਸ਼ੈਲਟਰ ਹੋਮ ਦੇ ਵਿੱਚ ਰੱਖਿਆ ਗਿਆ ਸੀ। ਤਾਂ ਮਹਿਲਾ ਸ਼ੈਲਟਰ ਹੋਮ ਚੋਂ Sarbjit Kaur ਨੂੰ ਰਿਹਾਅ ਕਰ ਦਿੱਤਾ ਗਿਆ। ਤਾਂ ਰਿਹਾਅ ਹੋਣ ਤੋਂ ਬਾਅਦ Sarbjit Kaur ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹ ਵਕੀਲ ਦਾ ਧੰਨਵਾਦ ਕਰ ਰਹੀ ਹੈ। Sarbjit Kaur ਨੇ ਧੰਨਵਾਦ ਕਰਦਿਆਂ ਕਿਹਾ ਕਿ ਮੇਰੇ ਵਕੀਲ ਭਰਾ ਨੇ ਮੇਰੀ ਮਦਦ ਕੀਤੀ ਤੇ ਮੈਂ ਰਿਹਾਅ ਹੋਈ ਹਾਂ। ਤਾਂ Sarbjit Kaur ਉਰਫ ਨੂਰ ਹੁਸੈਨ।
ਸਲਾਮ ਅਲੈਕੁਮ ਜੀ, ਨੂਰ ਹੁਸੈਨ ਮੈਂ, ਨਾਸਰ ਹੁਸੈਨ। ਤੇ ਬਾਕੀ ਮੈਂ ਬਹੁਤ ਵਧੀਆ ਪਾਕਿਸਤਾਨ ਵਿੱਚ ਤੇ ਹਸਨ ਬਾਦਸ਼ਾਹ ਮੇਰੇ ਵਕੀਲ ਜਿਹੜਾ ਸ਼ੇਖੂਪੁਰ ਦੇ ਆ, ਉਹ ਮੇਰੇ ਬ੍ਰਦਰ ਹੈ ਤੇ ਉਹਨਾਂ ਨੇ ਮੇਰਾ ਕੇਸ ਹਰ ਥਾਂ ਤੋਂ ਜਿੱਤ ਕੇ ਤੇ ਮੈਨੂੰ ਅੱਜ ਬਾਹਰ ਲੈ ਆਏ ਦਾਰੁਲ ਅਮਾਨ ਵਿੱਚ ਜੀ। Thank you.
ਤੇ ਸ਼ੈਲਟਰ ਵੀ ਅਹਿਮਦ ਹਸਨ ਪਾਸ਼ਾ, ਠੀਕ ਹੈ, thank you sir. ਤੇ ਸਾਡੇ ਨਾਲ ਹਾਂਜੀ।
ਹਸਨ ਪਾਸ਼ਾ। Thank you ਮੇਰੇ ਵੀਰ।
ਤੇ ਖੁਸ਼ ਰਹੋ ਅਸੀਂ ਬਹੁਤ।
ਮੈਂ ਆਪਣੇ ਵੀਰ ਦੀ ਗੱਡੀ ਦੇ ਵਿੱਚ ਬੈਠੀ, ਮੈਨੂੰ ਲੈ ਕੇ ਆਏ ਆ ਖੁਦ ਔਰ ਮੈਨੂੰ ਘਰ ਤੱਕ ਛੱਡ ਕੇ ਆਉਣਗੇ।
ਹਾਂਜੀ।
ਤਾਂ ਰਿਹਾਅ ਹੋਣ ਤੋਂ ਬਾਅਦ Sarbjit Kaur ਦਾ ਪਹਿਲਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਆਪਣੇ ਵਕੀਲ ਦਾ ਧੰਨਵਾਦ ਕਰ ਰਹੀ ਹੈ। Sarbjit Kaur ਦਾ ਕਹਿਣਾ ਹੈ ਕਿ ਮੇਰੇ ਵਕੀਲ ਭਰਾ ਨੇ ਮੇਰੀ ਮਦਦ ਕੀਤੀ ਤਾਂ ਮੈਂ ਰਿਹਾਅ ਹੋਈ ਹਾਂ। ਤਾਂ ਆਖਰਕਾਰ ਲਾਹੌਰ ਦੇ ਮਹਿਲਾ ਸ਼ੈਲਟਰ ਹੋਮ ਤੋਂ Sarbjit Kaur ਉਰਫ ਨੂਰ ਹੁਸੈਨ ਰਿਹਾਅ ਹੋਈ, ਤਾਂ ਜਿਸ ਤੋਂ ਬਾਅਦ ਉਸ ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ। ਤਾਂ ਰਿਹਾਅ ਹੋਣ ਤੋਂ ਬਾਅਦ ਉਸ ਦੀ ਇੱਕ ਤਸਵੀਰ ਵੀ ਸਾਹਮਣੇ ਆਈ ਸੀ। ਤਾਂ ਹੁਣ Sarbjit Kaur ਦਾ ਇੱਕ ਬਿਆਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਵਕੀਲ ਦਾ ਧੰਨਵਾਦ ਕਰਦੀ ਹੋਈ ਨਜ਼ਰ ਆਈ ਹੈ।